ਸ਼ਹਿਨਸ਼ਾਹੀ ਸੰਮਤ ਦੋ, ਸੇਵਾ ਰਾਮ ਦੇ ਗ੍ਰਹਿ, ਪਿੰਡ ਚੱਕ ਪੰਡਤ ਕੈਂਪ, ਮਨਵਾਲ, ਜੰਮੂ। ਭਗਵਾਨ ਇਸੇ ਤਰ੍ਹਾਂ ਹੀ ਸਿੰਘਾਸਨ ਤੇ ਬਿਰਾਜਮਾਨ ਸਨ। ਭਗਤ ਜਨ ਪ੍ਰਭੂ ਦੇ ਚਰਨਾਂ ਵਿੱਚ ਪਰਮੇਸ਼ਰ ਦਾ ਦਰਸ ਕਰ ਰਹੇ ਸਨ। ਸੇਵਾ ਰਾਮ ਦੇ ਗ੍ਰਹਿ ਭਗਤਾਂ ਨੇ ਭਗਵਾਨ ਕੋਲੋਂ ਕੀ ਕਿਰਪਾ ਮੰਗੀ? ਜਨ ਭਗਤ ਕਹੇ ਸ੍ਰੀ ਭਗਵਾਨ ਕਟ ਦੁਖੜਾ, ਚਿੰਤਾ ਗਮ ਸੋਗ ਨ ਕੋਇ ਸਤਾਈਆ। ਤੇਰੀ ਕਿਰਪਾ ਉਜਲ ਹੋਵੇ ਲੋਕ ਮਾਤ ਮੁਖੜਾ, ਮੁਖ ਅੰਤਰ ਆਪਣਾ ਨਾਮ ਦੇ ਸਮਝਾਈਆ। ਮਾਤ ਗਰਭ ਆਉਣਾ ਪਏ ਨ ਉਲਟਾ ਰੁਖੜਾ, ਚੁਰਾਸੀ ਵਾਲੀ ਫਾਂਸੀ ਦੇ ਕਟਾਈਆ। ਇਹ ਭਗਤ ਭਗਵਾਨ ਕੋਲੋਂ ਕਿਰਪਾ ਮੰਗ ਰਹੇ ਹਨ। ਤੇਰੇ ਪਿਆਰੇ ਅੰਦਰ ਸਦਾ ਭੁਖੜਾ, ਦੇ ਦਰਸ ਭੁਖਿਆ ਭੁੱਖ ਦੇ ਗਵਾਈਆ। ਸਾਚੇ ਨਾਮ ਦਾ, ਸਾਚੇ ਨਾਮ ਦਾ ਬਖਸ਼ ਅਗੰਮੀ ਟੁਕੜਾ, ਜਿਸਨੂੰ ਖਾਧਿਆਂ ਤੋਟ ਰਹੇ ਨਾ ਰਾਈਆ। ਮਾਨਸ ਜਨਮ ਜਾਏ ਸੁਧਰਾ, ਸੁਧ ਬੁੱਧ ਵਿਵੇਕ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚ ਭੰਡਾਰਾ ਦੇ ਵਰਤਾਈਆ।
ਫਿਰ ਭਗਤਾਂ ਨੇ ਭਗਵਾਨ ਅੱਗੇ ਅਰਜ਼ੋਈ ਕੀਤੀ ਕਿ ਹੇ ਪ੍ਰਭੂ, ਜਨ ਭਗਤ ਕਹੇ ਪ੍ਰਭ, ਜਨਮ ਜਨਮ ਦੀ ਕੱਟੀ ਤੰਗੀ, ਜਗਤ ਕਲੇਸ਼ ਰਹਿਣ ਨਾ ਪਾਈਆ। ਆਤਮ ਪਰਮਾਤਮ ਬਣ ਸੰਗੀ, ਧੁਰ ਦਾ ਸੰਗ ਬਣਾਈਆ। ਨਾਮ ਬਸਤ ਸਾਚੀ ਦਾਤ ਦੇ ਮੰਗੀ, ਅਣਡਿਠੜੀ ਝੋਲੀ ਪਾਈਆ। ਦੁਈ ਦਵੈ ਤੇ ਅੰਦਰੋਂ ਢਾਹ ਕੰਦੀ, ਅੰਧ ਅਗਿਆਨ ਦੇ ਚੁਕਾਈਆ। ਝਗੜਾ ਰਹੇ ਨਕਾਨਾ ਬੰਦੀ, ਚੁਰਾਸੀ ਫਾਂਸੀ ਨਜ਼ਰ ਕੋਈ ਨਾ ਆਈਆ। ਇਹ ਭਗਵਾਨ ਹੀ ਚੁਰਾਸੀ ਕੱਟ ਸਕਦਾ ਹੈ ਤੇ ਭਗਵਾਨ ਦੇ ਅੱਗੇ ਭਗਤ ਝੋਲੀ ਅੱਡ ਕੇ ਖੈਰ ਮੰਗਦੇ ਆ, ਕਿਰਪਾ ਮੰਗ ਰਹੇ ਹਨ। ਸਾਚਾ ਨਾਮ ਢੋਲਾ ਗਾਈਏ ਛੰਦੀ, ਛੰਦ ਆਨੰਦ ਤੇਰਾ ਨਜ਼ਰੀ ਆਈਆ। ਜਨਮ ਜਨਮ ਦੀ ਕਰਮ ਕਰਮ ਦੀ ਵਿਛੜੀ ਆਤਮਾ ਤੇਰੇ ਨਾਲ ਜਾਏ ਗੰਢੀ। ਪਾਰ ਬ੍ਰਹਮ ਬ੍ਰਹਮ ਮਿਲ ਕੇ ਖੁਸ਼ੀ ਮਨਾਈਆ। ਤੇਰੇ ਸਾਚੇ ਰਸ ਦੀ ਆਵੇ ਇੱਕ ਸੁਗੰਧੀ, ਦੁਰਗੰਧੀ ਦਰ ਰਹੇ ਨਾ ਰਾਈਆ। ਇਥੇ ਉਥੇ ਦੋ ਜਹਾਨਾਂ, ਜਨ ਭਗਤਾਂ ਪਿੱਠ ਹੋਵੇ ਨਾ ਨੰਗੀ।
ਵਾਹ ਵਾਹ।
ਪੁਸ਼ਤ ਪਨਾਹ ਆਪਣਾ ਹੱਥ ਟਿਕਾਈਆ। ਲੋਕ ਮਾਤ ਬਰਭੰਡੀ, ਵਿੱਚ ਹੋਏ ਮੂਲ ਨ ਪੰਡੀ, ਭਾਂਡਾ ਭਰਮ ਦੇਣਾ ਭਨਾਈਆ। ਸਾਚੇ ਨਾਮ ਦੀ ਸਤ ਸਤ ਬਾਤ ਸੁਣਾਉਣੀ ਇੱਕ ਸੁਰੰਗੀ, ਸੁਰ ਤਾਲ ਦੀ ਲੋੜ ਰਹੇ ਨਾ ਰਾਈਆ।
ਆਖਰ ਵਿੱਚ ਭਗਤਾਂ ਨੇ ਭਗਵਾਨ ਦੇ ਅੱਗੇ ਫਿਰ ਹਾੜਾ ਕੱਢਿਆ। ਜਨ ਭਗਤਾਂ ਆਸਾ ਤੇਰੇ ਚਰਨ, ਪ੍ਰਵਾਸਾ ਪੁਰਖ ਵਿਨਾਸ਼ਾ ਸਦਾ ਸਦਾ ਸਦ ਰਹੀ ਮੰਗੀ। ਮੰਗਤ ਹੋ ਕੇ ਝੋਲੀ ਢਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਦੇ ਇੱਕ ਮਰ, ਹਰ ਸੰਤ ਸੁਹੇਲੇ ਗੁਰ ਚੇਲੇ ਲੈ ਆਪਣੇ ਅੰਗੀ। ਅੰਗੀਕਾਰ ਏਕ ਓੰਕਾਰ ਨਿਰਾਕਾਰ ਆਪ ਅਖਵਾਈਆ। ਤੇਰੇ ਚਰਨਾਂ 'ਚ ਬੈਠੇ ਆ, ਤੂੰ ਵਿਛੋੜੀ ਨਾ, ਆਪਣੇ ਅੰਗ ਲਾ ਕੇ ਰੱਖੀ। ਇਹ ਭਗਤਾਂ ਨੇ ਫਰਿਆਦ ਕੀਤੀ। ਸੋ ਆਓ ਸ਼ਬਦੀ ਢੋਲਾ ਤੂੰ ਮੇਰਾ ਮੈਂ ਤੇਰਾ ਦਾ ਸਾਥ ਦੇਣਾ। ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ, ਤੂੰ ਮੇਰਾ, ਮੈਂ ਤੇਰਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ਬਦੀ ਅਨੋਖਾ ਪੜਿਆ ਇਹਦਾ ਆਪ ਆਪਣੀ ਕਿਰਪਾ ਕਰੋ, ਤੁਮ ਜਾਵਾਇਓ ਸਾਚਾ ਮਨ ਕੀ ਕਿਰਪਾਈਆ। ਟੇਕ ਤੇ ਮੇਰੇ ਸਤਿਗੁਰ ਸ਼ਬਦ ਮੀਤੇ, ਮਿੱਤਰਾ ਤੇਰੀ ਸੁਧ ਲਾਈਆ। ਮੇਰੇ ਚੌਥਾ ਚੁਰਾਨਵੇਂ ਚੌਕੜੀ ਯੁਗ ਬੀਤੇ, ਭੁੱਖ ਬਿਸੇ ਕਾ ਸਾਗਰ ਕਰ ਆਪਣਾ ਰੂਪ ਬਦਲਾਈਆ। ਮੈਨੂੰ ਯਾਦ ਜੋ ਹੈ ਬਾਲ ਅਕਰਾਰ ਕੀਤੇ, ਮੇਰੇ ਅਕਰਾਰ ਦਿਲ ਪਾਈਆ। ਤੂੰ ਵੇਖਣ ਹਾਰਾ ਜੁਗਾਦੀ ਤੇ ਪ੍ਰੀਤੀ ਵਾਲ ਤੇਰੀ ਵਟਿਆਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੇਰਾ ਤੇਰਾ ਸੁਤਾ ਵਰੇ ਗੁਰ ਪਰਦਾ।
ਜੇ ਮੈਂ ਤਾਂ ਮੈਂ ਕਿੱਥੇ ਦੇ ਦੇ।
ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮੈਨੂੰ ਫੜਾ ਦੇ। ਲੰਗਰ ਨੂੰ ਭੋਗ ਲਵਾਉਣ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।